ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੇਖੋ ਜੀ, Master Cadre Update 2024 ਦੇ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ। ਉਹਨਾਂ ਨੇ ਇੱਕ ਹੋਰ ਨੋਟਿਸ ਜਾਰੀ ਕੀਤਾ ਹੈ ਤੇ ਕੁਝ ਪੋਸਟਾਂ ਤੇ ਉਹਨਾਂ ਨੇ ਕਲੇਮ ਨੂੰ ਰੱਦ ਕਰ ਦਿੱਤਾ ਹੈ। ਤਾਂ ਉਹ ਤੁਹਾਨੂੰ ਦੱਸਦੇ ਉਹ ਕਿਹੜੀਆਂ ਪੋਸਟਾਂ ਨੇ ਤੇ ਕਿਉਂ ਰੱਦ ਕੀਤਾ ਹੈ। ਤਾਂ ਜਲਦੀ ਤੋਂ ਜਲਦੀ ਦੋਸਤੋ, ਵੀਡੀਓ ਨੂੰ ਕਰ ਦਿਓ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਿਉਂਕਿ ਆਪਾਂ ਇੱਥੇ ਦਿੰਦੇ ਹਾਂ ਹਰ ਤਰ੍ਹਾਂ ਦੀ ਅਪਡੇਟ ਜੌਬਸ ਦੇ ਰਿਗਾਰਡਿੰਗ। ਤਾਂ ਚਲੋ ਦੋਸਤੋ, ਤੁਹਾਨੂੰ ਦਿਖਾਉਂਦੇ ਹਾਂ ਜਿਹੜਾ ਕਿ ਨੋਟਿਸ ਜਾਰੀ ਕੀਤਾ ਮਾਸਟਰ ਕੇਡਰ ਅਪਡੇਟਸ ਦੇ ਲਈ। ਤਾਂ ਦੋਸਤੋ, ਜਿਵੇਂ ਕਿ ਤੁਸੀਂ ਨੋਟਿਸ ਦੇ ਵਿੱਚ ਵੇਖ ਰਹੇ ਹੋ, ਸਿੱਖਿਆ ਵਿਭਾਗ ਵੱਲੋਂ ਇੱਕ ਐਲੀਕਾਟ ਮਾਸਟਰ ਕਾਡਰ ਭਰਤੀ ਦੇ ਲਈ ਵੱਖ-ਵੱਖ ਵਿਸ਼ਿਆਂ ਤੇ ਸਿਲੈਕਟ ਹੋਏ ਯੋਗ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਜਾਰੀ ਉਪਰੰਤ ਸਟੇਸ਼ਨ ਅਲਾਟ ਕੀਤੇ ਗਏ ਸਨ। ਉਕਤ ਦੀ ਲਗਾਤਾਰਤਾ ਵਿੱਚ ਹੇਠਾਂ ਦਰਸਾਏ ਉਮੀਦਵਾਰਾਂ ਦੀ ਨਿਯੁਕਤੀ ਨਾ ਲੈਣ ਸੰਬੰਧੀ ਇਹਨਾਂ ਦੀ ਘੋਸ਼ਣਾ ਪ੍ਰਤੀਨਿਧੀ ਦੇ ਆਧਾਰ ਤੇ ਉਹਨਾਂ ਦੇ ਨਾਮ ਸਾਹਮਣੇ ਦਰਸਾਈ ਗਈ ਸਿਲੈਕਸ਼ਨ ਕੈਟਾਗਰੀ ਵਿੱਚੋਂ ਨਿਯੁਕਤੀ ਵਿੱਚੋਂ ਕਲੇਮ ਖਤਮ ਕੀਤਾ ਜਾਂਦਾ ਹੈ। ਤਾਂ ਦੋਸਤੋ, ਇਹ ਤਿੰਨ ਬੱਚੇ ਨੇ ਜਿਨ੍ਹਾਂ ਨੇ ਕਿ ਜੁਆਇਨਿੰਗ ਨਹੀਂ ਲਈ ਹੈ ਤੇ ਉਹਨਾਂ ਦਾ ਹੁਣ ਕਲੇਮ ਖਤਮ ਕਰ ਦਿੱਤਾ ਹੈ, ਮਤਲਬ ਕਿ ਇਹਨਾਂ ਦੀ ਭਰਤੀ ਰੱਦ ਹੈ। ਹੁਣ ਇਹ ਭਰਤੀ ਨਹੀਂ ਹੋਣਗੇ, ਹੁਣ ਇਹਨਾਂ ਦੀ ਜਗ੍ਹਾ ਤੇ ਬੁਲਾਏ ਜਾਣਗੇ ਨਵੇਂ ਬੱਚੇ। ਉਹ ਕਿਹੜੇ ਬੱਚੇ ਹੋਣਗੇ, ਇਹ ਤਾਂ ਸਿਰਫ ਵਿਭਾਗ ਨੂੰ ਹੀ ਪਤਾ ਹੈ। ਸੋ ਦੋਸਤੋ, ਇਹ ਸੀ ਕੈਲੀਕਾਟ ਮਾਸਟਰ ਕਾਡਰ ਅਪਡੇਟਸ। ਕਿਵੇਂ ਦੀ ਲੱਗੀ ਜਾਣਕਾਰੀ, ਥੱਲੇ ਕਮੈਂਟਸ ਦੇ ਵਿੱਚ ਜ਼ਰੂਰ ਦੱਸਣਾ ਅਤੇ ਇਦਾਂ ਦੀ ਜਾਣਕਾਰੀਆਂ ਲੈਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰਨਾ ਨਾ ਭੁੱਲਣਾ। ਧੰਨਵਾਦ ਦੋਸਤੋ, ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ।